SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਪੀਏ ਦੇ ਬਾਬਤ। ਕਹਿੰਦੇ ਪੁਲਿਸ ਕੇਜਰੀਵਾਲ ਦੇ ਪੀਏ ਨੂੰ ਮੁੰਬਈ ਲੈ ਕੇ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਕਿ ਲੰਘੇ ਕੱਲ੍ਹ ਨਾ ਸਵਾਤੀ ਮਾਲੀਵਾਲ ਨੇ ਇੱਕ ਗੱਲ ਕਹੀ, ਕਹਿੰਦੀ ਵੀ ਕੱਲ੍ਹ ਤੱਕ ਤਾਂ ਮੈਂ ਆਮ ਆਦਮੀ ਪਾਰਟੀ ਵਾਸਤੇ ਲੇਡੀ ਸਿੰਘਮ ਸੀ ਤੇ ਅੱਜ ਮੈਂ ਭਾਜਪਾ ਦੀ ਏਜੰਟ ਬਣ ਗਈ ਹਾਂ। ਤੇ ਦੂਜੀ ਗੱਲ ਇਹ ਆ ਕਿ ਜਿਹੜੇ ਉੱਥੋਂ ਦੇ ਉਪ ਰਾਜਪਾਲ ਆ ਵੀ ਕੇ ਸਕਸੇਨਾ, ਜਿਹਨਾਂ ਨੂੰ ਅਸੀਂ ਐਲ ਜੀ ਕਹਿੰਦੇ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਸਵਾਤੀ ਨਾਲ ਹੋਈ ਘਟਨਾ ਮਨਜ਼ੂਰ ਨਹੀਂ। ਤੀਜੀ ਗੱਲ ਇਹ ਆ ਕਿ ਐਸ I T ਇਸ ਮਾਮਲੇ ਦੀ ਹੁਣ ਪੜਤਾਲ ਕਰ ਰਹੀ ਹੈ। ਤੇ ਚੌਥੀ ਗੱਲ ਇਹ ਆ ਵੀ ਕੇਜਰੀਵਾਲ ਦੇ ਪੀਵੇ ਪੀਏ ਜਿਹੜਾ ਬਿਭਵ ਕੁਮਾਰ, ਇਹਨੂੰ ਮੁੰਬਈ ਦੇ ਵਿੱਚ ਲੈ ਕੇ ਗਈ ਹੈ ਪੁਲਿਸ, ਕਿਉਂਕਿ ਆਪਾਂ ਜਾਣਦੇ ਕਿ ਪੁਲਿਸ ਨੇ ਉਹਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਸੱਤ ਅੱਠ ਧਾਰਾਵਾਂ ਦੇ ਤਹਿਤ ਉਹਦੇ ਤੇ ਪਰਚਾ ਦਰਜ ਹੋਇਆ। ਉਹਦੇ ਤੇ ਔਰਤ ਨਾਲ ਯਾਨੀ ਕਿ ਇਹਦੇ ਨਾਲ ਛੇੜਖਾਨੀ ਕਰਨ ਦਾ ਸਵਾਤੀ ਮਾਲੀਵਾਲ ਦੇ ਨਾਲ ਤੇ ਕਈ ਹੋਰ ਜਿਹੜੀਆਂ ਗੱਲਾਂ ਦਾ ਪਰਚਾ ਦਰਜ ਹੋਇਆ। ਸੋ ਹੁਣ ਉਹਨੂੰ ਪੁਲਿਸ ਲੈ ਕੇ ਗਈ ਮੁੰਬਈ। ਮੁੰਬਈ ਲਿਜਾਣ ਦਾ ਕਾਰਨ ਇਹ ਆ ਕਿ ਉਹਦੇ ਤੇ ਦੋਸ਼ ਆ ਕਿ ਉਹਨੇ ਆਪਣੇ ਇੱਕ ਦੋਸਤ ਨੂੰ, ਆਪਣੇ ਇੱਕ ਚਹੇਤੇ ਨੂੰ ਸਾਰਾ ਡਾਟਾ ਜਿਹੜਾ ਉਹ ਫਾਰਵਰਡ ਕਰਤਾ ਆਈਫੋਨ ਵਾਲਾ, ਉਹ ਰਿਕਵਰ ਕਰਨ ਦੇ ਲਈ ਪੁਲਿਸ ਉਹਨੂੰ ਲੈ ਕੇ ਗਈ ਆ। ਹੁਣ ਪੁਲਿਸ ਨੂੰ ਕੀ ਜਾਣਕਾਰੀ ਹੈ ਵੀ ਭਾਈ ਉਹ ਕਿਹਨੂੰ ਸੈਂਡ ਕੀਤਾ, ਕਿਵੇਂ ਆ, ਕੀ ਸੀਨ ਆ, ਇਹਦੇ ਬਾਰੇ ਤਾਂ ਵਕਤ ਦੱਸੂਗਾ। ਪਰ ਗੱਲ ਇਹ ਹੈ ਵੀ ਇਸ ਵੇਲੇ ਪੁਲਿਸ ਆ ਜਿਹੜੀ ਦਿੱਲੀ ਦੀ, ਉਹ ਬਿਭਵ ਕੁਮਾਰ ਨੂੰ ਲੈ ਕੇ ਗਈ ਹੈ ਜੀ ਮੁੰਬਈ ਦੇ ਵਿੱਚ। ਤੇ ਉਧਰ ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਆ, ਤੇ ਸਵਾਤੀ ਮਾਲੀਵਾਲ ਇਹ ਗੱਲ ਕਹਿੰਦੀ ਆ ਕਿ ਜ਼ਿਆਦਤੀ ਕਰਨਾ ਤੁਹਾਡਾ ਆਪਣਾ ਕੰਮ ਬਣ ਗਿਆ ਤੇ ਤੁਹਾਡੀ ਆਪਣੀ ਖੇਡ ਬਣ ਕੇ ਰਹਿ ਗਈ ਆ। ਸੋ ਇਸ ਵੇਲੇ ਜਿਹੜੀ ਸਿਆਸਤ ਆ ਉਹ ਕੇਜਰੀਵਾਲ ਤੇ ਸਵਾਤੀ ਮਾਲੀਵਾਲ ਦੇ ਦੁਆਲੇ ਘੁੰਮ ਰਹੀ ਆ, ਤੇ ਕੇਜਰੀਵਾਲ ਸਵਾਤੀ ਮਾਲੀਵਾਲ ਦੇ ਖਿਲਾਫ ਇੱਕ ਸ਼ਬਦ ਵੀ ਮੂੰਹ ਦੇ ਵਿੱਚੋਂ ਨਹੀਂ ਕੱਢ ਰਿਹਾ। ਇਹ ਜਾਂ ਤਾਂ ਕਹਿ ਦਈਏ ਵੀ ਉਹਨਾਂ ਦੀ ਕੋਈ ਸਟ੍ਰੈਟਜੀ ਆ, ਜਾਂ ਕਹਿ ਦਈਏ ਭਾਈ ਕੋਈ ਹੋਰ ਕਾਰਨ ਆ, ਇਹ ਭਾਈ ਉਹ ਇੱਕ ਵੀ ਸ਼ਬਦ ਆਪਦੇ ਮੂੰਹ ਦੇ ਵਿੱਚੋਂ ਕੱਢ ਨਹੀਂ ਰਿਹਾ। ਤੇ ਮੈਨੂੰ ਲੱਗਦਾ ਵੀ ਇਸ ਮਾਮਲੇ ਦੇ ਉੱਤੇ ਆਉਂਦੇ ਦਿਨਾਂ ਦੇ ਵਿੱਚ ਕਾਫੀ ਵੱਡਾ ਰੌਲਾ ਪਊਗਾ ਤੇ ਪੈ ਵੀ ਰਿਹਾ। ਤੇ ਇੱਕ ਮੈਂ ਗੱਲ ਹੋਰ ਦੱਸ ਦਿਆਂ, ਕੇਜਰੀਵਾਲ ਦੇ Punjab ਦੌਰੇ ਵਾਸਤੇ ਆਮ ਆਦਮੀ ਪਾਰਟੀ ਨੇ ਪੰਜ ਦਿਨ ਵਾਸਤੇ ਕਿਰਾਏ ਦੇ ਉੱਤੇ ਹੈਲੀਕਾਪਟਰ ਲਿਆ, ਤੇ ਇਸ ਗੱਲ ਦੇ ਉੱਤੇ ਵੀ ਹੁਣ ਰੌਲਾ ਪੈ ਰਿਹਾ, ਕਿਉਂਕਿ ਜਿਹੜੇ ਦੋਸ਼ ਲੱਗੇ ਆ ਵੀ ਭਾਈ Punjab ਵਰਗੇ ਸੂਬੇ ਦੇ ਵਿੱਚ ਦਿੱਲੀ ਦਾ ਮੁੱਖ ਮੰਤਰੀ ਆਵੇ ਤੇ ਇੱਥੇ ਹੈਲੀਕਾਪਟਰ ਕਿਰਾਏ ਤੇ ਲੈ ਕੇ ਤੁਸੀਂ ਪ੍ਰਚਾਰ ਕਰਨਾ ਹੋਵੇ, ਤੇ ਫੇਰ ਭਾਈ ਇਹ ਜਿਹੜੇ ਖਜ਼ਾਨੇ ਦੇ ਉੱਤੇ ਭਾਰ ਕਿਵੇਂ ਨਹੀਂ ਪਊਗਾ। ਕੱਲ੍ਹ ਸੁਨੀਲ ਜਾਖੜ ਨੇ ਵੀ ਗੱਲ ਕਹੀ ਆ, ਸਭ ਤੋਂ ਝੂਠੀ ਪਾਰਟੀ ਸਾਬਤ ਹੋਈ ਆ ਆਮ ਆਦਮੀ ਪਾਰਟੀ। ਸੋ ਜਿਵੇਂ ਜਿਵੇਂ ਹੁਣ ਵੋਟਾਂ ਦਾ ਦਿਨ ਨੇੜੇ ਆਊਗਾ, ਉਵੇਂ ਉਵੇਂ ਦੋਸ਼ਾਂ ਦੋਸ਼ਾਂ ਦਾ ਸਿਲਸਿਲਾ ਵਧੂਗਾ। ਦਿਨ ਸਿਰਫ ਅੱਠ ਰਹਿ ਗਏ ਆ, ਅੱਜ ਤੋਂ ਅੱਠਵੇਂ ਦਿਨ Punjab ਦੇ ਵਿੱਚ ਵੋਟਾਂ ਪੈਣੀਆਂ। ਇਹਨਾਂ ਅੱਠ ਦਿਨਾਂ ਦੇ ਵਿੱਚ ਬੜਾ ਹੀ ਕੁਝ ਹੋਣਾ Punjab ਦੇ ਵਿੱਚ। ਮੇਰਾ ਖਿਆਲ ਵੀ ਉਨੱਤੀ ਜਾਂ ਤੀਹ ਤਰੀਕ ਨੂੰ ਪ੍ਰਚਾਰ ਬੰਦ ਹੋ ਜਾਣਾ ਤੇ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ। ਸੋ ਆਉਂਦੇ ਦਿਨਾਂ ਦੇ ਵਿੱਚ ਬਹੁਤ ਕੁਝ ਵੱਡੇ ਵੱਡੇ ਰੂਪ ਦੇ ਵਿੱਚ ਹੋਣ ਦੀ ਸੰਭਾਵਨਾ ਹੈਗੀ ਹੈ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਹਾਲੇ ਬਹੁਤ ਕੁਝ ਵਾਪਰੂਗਾ, ਪਰ ਉਧਰ ਪ੍ਰਧਾਨ ਮੰਤਰੀ ਸਾਹਿਬ ਨੇ ਵੀ Punjab ਦੇ ਵਿੱਚ ਆਉਣਾ ਜੀ ਤੇ ਕਹਿੰਦੇ Punjab ਦੇ ਦੌਰੇ ਤੋਂ ਪਹਿਲਾਂ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਜੀ। ਕੀ ਕਹਿਣਾ ਪ੍ਰਧਾਨ ਮੰਤਰੀ ਸਾਹਿਬ ਦਾ?
ਦੇਖੋ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ Punjab ਦੇ ਵਿੱਚ ਆਉਣ ਤੋਂ ਪਹਿਲਾਂ ਬੀਜੇਪੀ ਦੇ ਕਈ ਨੇਤਾਵਾਂ ਨੇ Punjab ਦੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਭਾਈ ਜੇਕਰ ਤੁਸੀਂ ਕੋਈ ਮੰਗ ਹੈਗੀ ਆ ਜਾਂ ਕੋਈ ਵੀ ਮੰਗ ਪੱਤਰ ਆ, ਤੁਸੀਂ ਉਹ ਸਾਨੂੰ ਦੇ ਦਿਓ, ਪਰ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੇ ਦੌਰੇ ਦੇ ਵਿੱਚ ਵਿਘਨ ਨਾ ਪਾਇਓ, ਕਿਉਂਕਿ ਪ੍ਰਧਾਨ ਮੰਤਰੀ ਨੇ ਤੇਈ ਤੇ ਚੌਵੀ ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ ਤੇ ਪਰਸੋਂ ਦੋ ਦਿਨ ਦੇ ਲਈ Punjab ਦੇ ਵਿੱਚ ਆਉਣਾ। ਕੱਲ੍ਹ ਨੂੰ ਉਹਨਾਂ ਨੇ ਸਭ ਤੋਂ ਪਹਿਲਾਂ ਤੇ ਪਤਾ ਲੱਗਾ ਜੀ ਕਿ ਪਟਿਆਲੇ ਦੇ ਵਿੱਚ ਰੈਲੀ ਕਰਨੀ ਹੈ, ਤੇ ਜੇ ਪਟਿਆਲੇ ਦੇ ਵਿੱਚ ਰੈਲੀ ਕਰਨੀ ਹੈ ਤਾਂ ਕੁਦਰਤੀ ਗੱਲ ਆ ਵੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਕਰਨੀ ਹੈ। ਫਿਰ ਉਹਨਾਂ ਨੇ ਕਰਨੀ ਹੈ ਜੀ jalandhar ਦੇ ਵਿੱਚ ਆ ਕੇ ਚੌਵੀ ਤਰੀਕ ਨੂੰ ਰੈਲੀ, ਤੇ jalandhar ਤੋਂ ਕਰਕੇ ਤੇ ਫਿਰ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਕਰਨੀ ਹੈ। ਯਾਨੀ ਕਿ ਉਹਨਾਂ ਦਾ ਤਿੰਨ ਰੈਲੀਆਂ ਦਾ ਇਸ ਵੇਲੇ ਪ੍ਰੋਗਰਾਮ ਹੈਗਾ Punjab ਦੇ ਵਿੱਚ। ਹੋ ਸਕਦਾ ਕੋਈ ਹੋਰ ਵੀ ਹੋਵੇ, ਪਰ ਇਹ ਤਾਂ ਤਿੰਨ ਮੁੱਖ ਤੌਰ ਦੇ ਉੱਤੇ ਹੈਗੇ ਆ। ਪਰ ਜਦੋਂ ਆਪਾਂ ਜਾਣਦੇ ਵੀ ਪਿਛਲੀ ਵਾਰੀ ਫਿਰੋਜ਼ਪੁਰ ਨੂੰ ਚੱਲੇ ਸੀਗੇ ਪ੍ਰਧਾਨ ਮੰਤਰੀ, ਤੇ ਰਾਹ ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਸੀ ਤੇ ਉਹ ਰਾਹ ਦੇ ਵਿੱਚੋਂ ਮੁੜ ਗਏ ਸੀਗੇ, ਤੇ ਉਦੋਂ ਚੰਨੀ ਸਰਕਾਰ ਸੀ ਤੇ ਉਹ ਜਾ ਕੇ ਬਠਿੰਡੇ ਦੇ ਏਅਰਪੋਰਟ ਤੇ ਕਹਿ ਗਏ ਸੀ ਵੀ ਆਪਦੇ ਸੀਐਮ ਨੂੰ ਕਹਿ ਦੇਣਾ ਕਿ ਮੈਂ ਜਿਉਂਦਾ ਜਾਗਦਾ ਸਹੀ ਸਲਾਮਤ ਵਾਪਸ ਮੁੜ ਗਿਆ। ਤੇ ਇਸ ਕਰਕੇ ਮੇਰਾ ਖਿਆਲ ਆ ਵੀ ਬੀਜੇਪੀ ਕੋਈ ਵੀ ਇਹੋ ਜਿਹਾ ਰਿਸਕ ਨਹੀਂ ਲੈਣਾ ਚਾਹੁੰਦੀ। ਲੰਘੇ ਕੱਲ੍ਹ ਮਨੋਰੰਜਨ ਕਾਲੀਆ ਜਿਹੜੇ ਕਿ ਬੀਜੇਪੀ ਦੇ ਸਾਬਕਾ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀਡੀਓ ਸੁਨੇਹੇ ਦੇ ਰਾਹੀਂ ਕਿ ਕਿਸਾਨ ਇਹਨਾਂ ਦੇ Punjab ਆਉਣ ਦੇ ਵਿੱਚ ਕੋਈ ਵੀ ਵਿਰੋਧ ਖੜਾ ਨਾ ਕਰਨ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਵਿਰੋਧ ਖੜਾ ਹੁੰਦਾ ਹੈ, ਇਹ ਇੱਕ ਗਲਤ ਗੱਲ ਹੋਊਗੀ। Bharat ਦੇ ਪ੍ਰਧਾਨ ਮੰਤਰੀ ਸਾਹਿਬ ਦੇ ਪ੍ਰਤੀ ਜੋ ਵੀ ਗਿਲੇ ਸ਼ਿਕਵੇ, ਬੀਜੇਪੀ ਦੇ ਪ੍ਰਤੀ ਜੋ ਵੀ ਗਿਲੇ ਸ਼ਿਕਵੇ ਆ, ਤੁਸੀਂ ਸਾਨੂੰ ਮੰਗ ਪੱਤਰਾਂ ਦੇ ਰੂਪ ਦੇ ਵਿੱਚ ਸੌਂਪ ਦਿਓ ਤੇ ਕੋਈ ਹੋਰ ਗੱਲ ਨਹੀਂ ਆ। ਕਿਉਂਕਿ ਦੇਖੋ, ਇਸ ਤੋਂ ਪਹਿਲਾਂ ਕਿਸਾਨ ਯੂਨੀਅਨ ਨੇ ਦੋ ਟੁੱਕ ਗੱਲ ਕਹਿਤੀ ਆ ਕਿ ਭਾਈ ਅਸੀਂ ਤਾਂ Bharat ਦੇ ਪ੍ਰਧਾਨ ਮੰਤਰੀ ਦੇ Punjab ਦੌਰੇ ਦਾ ਵਿਰੋਧ ਕਰਾਂਗੇ। ਤੇ ਦੂਜੀ ਗੱਲ ਇਹ ਆ ਕਿ ਕੱਲ੍ਹ ਜਗਰਾਉਂ ਦੇ ਵਿੱਚ ਵਿਸ਼ਾਲ ਮਹਾਪੰਚਾਇਤ ਹੋਈ ਆ ਕਿਸਾਨਾਂ ਦੀ, ਸੰਯੁਕਤ ਕਿਸਾਨ ਮੋਰਚੇ ਦੀ। ਇਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ Punjab ਫੇਰੀ ਦਾ ਵਿਰੋਧ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਤੇ ਕੇਂਦਰ ਦੀ ਭਾਜਪਾ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਮੋਦੀ ਨੂੰ Punjab ਦੇ ਵਿੱਚ ਨਹੀਂ ਵੜਨ ਦੇਣਾ, ਕਿਸਾਨਾਂ ਨੇ ਇਹ ਗੱਲ ਕਹੀ ਆ। ਸੋ ਕਿਸੇ ਵੀ ਤਰ੍ਹਾਂ ਦਾ ਕੋਈ ਕਲੈਸ਼ ਨਾ ਪੈਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਰੌਲਾ ਨਾ ਰਵੇ, ਇਸ ਕਰਕੇ ਇਹ ਗੱਲ ਕਹੀ ਗਈ ਆ ਕਿ ਭਾਈ ਵੱਧ ਤੋਂ ਵੱਧ ਆਪਾਂ ਠਰਮੇ ਨਾਲ, ਵੱਧ ਤੋਂ ਵੱਧ ਮਿਲਵਰਤਨ ਨਾਲ ਚੱਲੀਏ। ਸੋ ਵੇਖਦੇ ਹਾਂ ਭਾਈ ਹੁਣ Punjab ਦੇ ਕਿਸਾਨਾਂ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ, ਕੀ ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਦੇ ਵਿੱਚ ਕੋਈ ਵਿਘਨ ਪੈਂਦਾ ਜਾਂ ਨਹੀਂ ਪੈਂਦਾ, ਜਾਂ ਕਿਸਾਨ ਕੀ ਕਰਦੇ ਇਸ ਮਾਮਲੇ ਦੇ ਉੱਤੇ, ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਪ੍ਰਧਾਨ ਮੰਤਰੀ ਸਾਹਿਬ ਜਿਹੜੀਆਂ ਗੱਲਾਂ ਕਰਦੇ ਨੇ, ਉਹਨੇ ਉਹਨਾਂ ਗੱਲਾਂ ਨੇ ਕਈਆਂ ਨੂੰ ਹੈਰਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਹੋਰਾਂ ਨੇ ਕਹਿੰਦੇ ਬਿਹਾਰ ਦੇ ਵਿੱਚ ਸੁਖਪਾਲ Khaira ਹੋਰਾਂ ਦੇ ਉੱਪਰ ਸ਼ਬਦਿਕ ਵਾਰ ਕੀਤੇ ਨੇ ਜੀ।
ਦੇਖੋ ਜੀ, ਗੱਲ ਇਹ ਹੈ ਵੀ ਇੱਕ ਛੋਟੇ ਜਿਹੇ ਹਲਕੇ ਦੇ ਐਮ ਐਲ ਏ ਦੇ ਉੱਤੇ ਜੇਕਰ ਪ੍ਰਧਾਨ ਮੰਤਰੀ ਸਾਹਿਬ ਐਕਸ਼ਨ ਲੈਂਦੇ ਆ, ਕੋਈ ਗੌਰ ਕਰਕੇ ਸ਼ਬਦ ਕਵਾਰ ਕਰਦੇ ਆ, ਇਹ ਆਪਣੇ ਆਪ ਦੇ ਵਿੱਚ ਹੈਗੀ ਤਾਂ ਹੈਰਾਨੀ ਵਾਲੀ ਗੱਲ ਆ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਿਸ ਤਰੀਕੇ ਦੇ ਨਾਲ ਇਹ ਗੱਲਾਂ ਫੁਰਦੀਆਂ। ਪਰ ਗੱਲ ਅਗਲੀ ਇਹ ਵੀ ਉਹਨਾਂ ਨੂੰ ਇਹ ਗੱਲ ਸੁੱਝੀ ਆ, ਇਹ ਗੱਲ ਔੜੀ ਆ, ਤਾਂ ਉਹਨਾਂ ਨੇ ਭਾਈ ਇਹ ਗੱਲ ਕਹਿਣੀ ਵਰਤਣ ਦੇ ਤੌਰ ਦੇ ਉੱਤੇ ਸ਼ੁਰੂ ਕਰਤੀ ਆ। ਕਿਉਂਕਿ ਦੋ ਤਿੰਨ ਦਿਨ ਪਹਿਲਾਂ ਸੁਖਪਾਲ ਸਿੰਘ Khaira ਨੇ ਇਹ ਗੱਲ ਕਹੀ ਸੀ ਕਿ ਬਿਹਾਰ ਦੇ, ਯੂਪੀ ਦੇ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਆ, ਇਹਨਾਂ ਨੂੰ Punjab ਦੇ ਵਿੱਚ ਘਰ ਲੈਣ, ਵੋਟ ਪਾਉਣ ਤੇ ਜ਼ਮੀਨ ਜਾਇਦਾਦ ਖਰੀਦਣ ਦਾ ਹੱਕ ਨਹੀਂ ਮਿਲਣਾ ਚਾਹੀਦਾ। ਇਹ ਇੱਥੇ Punjab ਦੇ ਵਿੱਚ ਆ ਕੇ ਮਾਲਕ ਬਣੀ ਜਾਂਦੇ ਆ, Punjab ਦੇ ਵਿੱਚ ਘੱਟ ਗਿਣਤੀ ਹੋ ਜਾਣੀ ਹੈ ਪੰਜਾਬੀਆਂ ਦੀ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ ਸੀ। ਇਸ ਗੱਲ ਦਾ ਰੌਲਾ ਪੈ ਗਿਆ ਤੇ ਵੱਖ-ਵੱਖ ਵਿਰੋਧੀ ਪਾਰਟੀਆਂ ਨੇ ਪ੍ਰਤੀਕਿਰਿਆ ਦਿੱਤੀ ਹੈ। ਗੱਲ ਭਾਵੇਂ ਉਹਨਾਂ ਦੀ ਗਲਤ ਨਾ ਹੋਵੇ, ਪਰ ਗੱਲ ਇਹ ਵੀ ਹੈ ਵੀ ਜੋ ਇਸ ਵੇਲੇ ਅਸੀਂ ਖਾਲੀ ਥਾਵਾਂ ਛੱਡੀ ਜਾਂਦੇ ਆ, ਉਹ ਪੂਰੀਆਂ ਕਰੀ ਜਾਂਦੇ ਆ, ਭਰੀ ਜਾਂਦੇ ਆ ਪ੍ਰਵਾਸੀ ਮਜ਼ਦੂਰ ਆ ਕੇ। ਅਸੀਂ ਬਾਹਰ ਜਾਈ ਜਾਂਦੇ ਹਾਂ, ਸਾਡੇ ਘਰਾਂ ਦੇ ਵਿੱਚ ਉਹ ਰਹੀ ਜਾਂਦੇ ਆ। ਪਰ ਇੱਕ ਜਿਹੜੀ ਮਹੱਤਵਪੂਰਨ ਗੱਲ ਆ, ਉਹ ਇਹ ਪਤਾ ਲੱਗੀ ਜੀ ਕਿ ਹੁਣ ਇਸ ਮੁੱਦੇ ਦੇ ਉੱਤੇ, ਕਿਉਂਕਿ ਵੋਟਾਂ ਸਿਆਸਤ ਬਹੁਤ ਵੱਡੇ ਪੱਧਰ ਤੇ ਹੋਈ ਆ, ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਇੱਕ ਦੂਜੇ ਨੂੰ ਪੈ ਨਿਕਲ ਗਈਆਂ। ਹੁਣ ਤੁਸੀਂ ਦੇਖੋ ਵੀ ਸੁਖਪਾਲ ਸਿੰਘ Khaira ਦੀ ਪਾਰਟੀ ਕਾਂਗਰਸ ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਤੇ ਰਾਜਾ ਵੜਿੰਗ ਲੁਧਿਆਣੇ ਚ ਆਪ ਚੋਣ ਲੜ ਰਹੇ ਆ, ਤੇ ਰਾਜਾ ਵੜਿੰਗ ਨੂੰ ਤਾਂ ਸਭ ਤੋਂ ਵੱਡਾ ਨੁਕਸਾਨ ਹੋਊ ਇਸ ਗੱਲ ਦਾ ਜੇਕਰ ਬਿਆਨ ਤੋਂ ਬਾਅਦ ਪ੍ਰਵਾਸੀ ਰੁੱਸ ਗਏ, ਕਿਉਂਕਿ ਸਭ ਤੋਂ ਵੱਧ ਵੋਟ ਤਾਂ ਇਸ ਵੇਲੇ ਲੁਧਿਆਣੇ ਦੇ ਵਿੱਚ ਆ ਪ੍ਰਵਾਸੀਆਂ ਦੀ। ਇਸੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਸੁਖਪਾਲ Khaira ਦੇ ਇਸ ਬਿਆਨ ਨਾਲ ਸਹਿਮਤ ਨਹੀਂ ਹਾਂ। ਸੋ ਹੁਣ ਸੰਗਰੂਰ ਦੇ ਉਮੀਦਵਾਰ ਸੁਖਪਾਲ ਸਿੰਘ Khaira ਦੇ ਇਸ ਬਿਆਨ ਦੇ ਉੱਤੇ ਬਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਤੰਜ਼ ਕੱਸਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਾਂਗਰਸ ਦਾ Punjab ਦਾ ਇੱਕ ਨੇਤਾ ਜਿਹੜਾ ਕਿ ਸ਼ਹਿਜ਼ਾਦੇ ਦੀ ਪਾਰਟੀ ਦਾ ਬਹੁਤ ਨੇੜੇ ਆ, ਤੇ ਉਹਦੇ ਵੱਲੋਂ ਦੇਖੋ ਤੁਹਾਡੇ ਹੱਕਾਂ ਨੂੰ ਕੁਚਲਣ ਦੀ ਗੱਲ ਕੀਤੀ ਜਾ ਰਹੀ ਹੈ। ਉਹ ਕਹਿੰਦੇ ਜੀ ਕਿ ਤੁਹਾਨੂੰ Punjab ਦੇ ਵਿੱਚ ਹੱਕ ਨਹੀਂ ਮਿਲਣਗੇ। ਕਿਉਂ ਨਹੀਂ ਮਿਲਣਗੇ ਤੁਹਾਨੂੰ ਹੱਕ? ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਕਿਰਤ ਕਰਦੇ ਹੋ, ਤੁਹਾਨੂੰ ਤੁਹਾਡੇ ਹੱਕ ਮਿਲਣੇ ਚਾਹੀਦੇ ਆ। ਸੋ ਇੱਕ ਐਮ ਐਲ ਏ ਦੇ ਵੱਲੋਂ ਦਿੱਤੇ ਗਏ ਬਿਆਨ ਨੂੰ ਵਰਤਣਾ ਪੈ ਰਿਹਾ Bharat ਦੇ ਪ੍ਰਧਾਨ ਮੰਤਰੀ ਨੂੰ ਵੀ, ਇਹ ਵੀ ਇੱਕ ਅਵੱਲੀ ਕਿਸਮ ਦੀ ਗੱਲ ਹੈਗੀ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਾਰਿਆਂ ਨੂੰ ਹੈਰਾਨ ਕੀਤਾ ਇਸ ਗੱਲ ਨੇ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ Punjab ਦੀ। Punjab ਦੇ ਵਿੱਚ ਕਹਿੰਦੇ ਵੱਡੀਆਂ ਰੈਲੀਆਂ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਰਾਹੁਲ ਗਾਂਧੀ, ਮਾਇਆਵਤੀ ਹੋਰੀ ਪੂਰੀ ਤਰ੍ਹਾਂ ਦੇ ਨਾਲ ਤਿਆਰ ਬਰ ਤਿਆਰ ਨੇ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਜਿਹੜੇ ਆਉਂਦੇ ਦਿਨ ਆ ਨਾ, ਚਾਰ ਪੰਜ ਦਿਨ, ਤੇ ਉਹਦੇ ਵਿੱਚ ਵੱਖ-ਵੱਖ ਨੇਤਾ ਜਿਹੜੇ ਬਹੁਤ ਵੱਡੇ ਵੱਡੇ ਪੂਰੇ ਦੇਸ਼ ਦੇ ਵਿੱਚ ਜਾਣੇ ਪਛਾਣੇ, ਉਹਨਾਂ ਦੇ ਵੱਲੋਂ Punjab ਦੇ ਵਿੱਚ ਆ ਕੇ ਤੇ ਆਪਦਾ ਪ੍ਰਚਾਰ ਸ਼ੁਰੂ ਕੀਤਾ ਜਾਊਗਾ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਪੱਚੀ ਤਰੀਕ ਨੂੰ ਦਿੱਲੀ ਦੇ ਵਿੱਚ ਤੇ ਹੋਰ ਕਈ ਥਾਵਾਂ ਦੇ ਉੱਤੇ ਵੋਟਾਂ ਪੈ ਜਾਣੀਆਂ, ਯਾਨੀ ਕਿ ਛੇਵੇਂ ਪੜਾਅ ਦੀਆਂ ਜਦੋਂ ਵੋਟਾਂ ਪੈ ਗਈਆਂ ਤੇ ਫਿਰ ਸੱਚੀ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ Punjab ਦੇ ਵੱਲ ਵੀ ਹੀਰਾਂ ਘੱਤ ਲੈਣੀਆਂ। ਦੋ ਦਿਨ ਦੇ ਲਈ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਜੀ Punjab ਦੇ ਵਿੱਚ।
ਤੇ ਦੋ ਤਿੰਨ ਦਿਨ ਦੇ ਲਈ ਅਮਿਤ ਸ਼ਾਹ ਹੋਰੀ ਵੀ ਆ ਰਹੇ ਆ। ਦੋ ਤਿੰਨ ਦਿਨ ਦੇ ਲਈ ਪਤਾ ਲੱਗਾ ਜੀ ਕਿ ਜੇ ਪੀ ਨੱਡਾ ਸਾਹਿਬ ਆ ਰਹੇ, ਜਿਹੜੇ ਕਿ ਰਾਸ਼ਟਰੀ ਪ੍ਰਧਾਨ ਆ ਬੀਜੇਪੀ ਦੇ। ਦੋ ਦਿਨ ਦੇ ਲਈ ਯੋਗੀ ਆਦਿੱਤਿਆਨਾਥ ਆ ਰਹੇ ਆ, ਜਿਹੜੇ ਕਿ ਇੱਕ ਰਾਤ ਕਹਿੰਦੇ ਲੁਧਿਆਣੇ ਦੇ ਵਿੱਚ ਵੀ ਕੱਟਣਗੇ, ਉਹਨਾਂ ਨੇ ਦੋ ਤਿੰਨ ਵੱਖ-ਵੱਖ ਥਾਵਾਂ ਤੇ ਜਾਣਾ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਰਾਹੁਲ ਗਾਂਧੀ ਆ ਜਿਹੜੇ ਉਹ ਆ ਰਹੇ ਆ, ਉਹਨਾਂ ਨੇ ਪਟਿਆਲਾ ਦੇ ਵਿੱਚ ਡਾਕਟਰ ਗਾਂਧੀ ਦੇ ਹੱਕ ਦੇ ਵਿੱਚ ਰੈਲੀ ਕਰਨੀ ਆ, ਕੁਝ ਕੁ ਹੋਰ ਥਾਵਾਂ ਤੇ ਵੀ ਜਾਣਗੇ। ਫਿਰ ਪ੍ਰਿਯੰਕਾ ਗਾਂਧੀ ਹੋਰੀ ਵੀ ਆ ਰਹੇ ਆ। ਫਿਰ ਪਤਾ ਲੱਗਾ ਵੀ ਨਵਾਂ ਸ਼ਹਿਰ ਦੇ ਵਿੱਚ ਰੈਲੀ ਕਰਨ ਦੇ ਵਾਸਤੇ ਮਾਇਆਵਤੀ ਵੀ ਆ ਰਹੀ ਆ। ਫਿਰ ਕਹਿੰਦੇ ਵੀ ਪੱਚੀ ਤਰੀਕ ਤੋਂ ਬਾਅਦ, ਕਿਉਂਕਿ ਪੱਚੀ ਦੇ ਵਿੱਚ ਨੂੰ ਦਿੱਲੀ ਦੀਆਂ ਵੋਟਾਂ ਪੈ ਜਾਣੀਆਂ, ਤੇ ਫਿਰ ਜਿਹੜੇ ਬਾਕੀ ਚਾਰ ਪੰਜ ਦਿਨ ਹੋਣਗੇ ਉਹ ਪ੍ਰਚਾਰ ਕਰਨ ਦੇ ਵਾਸਤੇ ਕੇਜਰੀਵਾਲ ਵੀ Punjab ਦੇ ਵਿੱਚ ਆ ਰਹੇ ਆ। ਸੋ ਇਸ ਤਰੀਕੇ ਦੇ ਨਾਲ ਹੁਣ Punjab ਦੀ ਧਰਤੀ ਹੈ ਜਿਹੜੀ ਉਹ ਵੱਖ-ਵੱਖ ਰਾਜਨੀਤਿਕ ਲੋਕਾਂ ਦਾ ਗੜ੍ਹ ਬਣ ਜਾਣੀ ਹੈ। ਇੱਥੇ Punjab ਨੂੰ ਇੰਨੀ ਅਹਿਮੀਅਤ ਦੇ ਨਾਲ ਇਹਨਾਂ ਲੋਕਾਂ ਦੇ ਵੱਲੋਂ ਲਿਆ ਜਾ ਰਿਹਾ ਵੀ ਆਪਾਂ ਪ੍ਰਚਾਰ ਕਰ ਲਈਏ, ਆਪਾਂ ਪ੍ਰਚਾਰ ਕਰ ਲਈਏ, ਆਪਾਂ ਪ੍ਰਚਾਰ ਕਰ ਲਈਏ। ਕਸਰ ਕੋਈ ਨਹੀਂ ਬਾਕੀ ਛੱਡੀ ਜਾ ਰਹੀ। ਪਰ ਵੇਹਨੇ ਆ ਭਾਈ ਜਿਹੜੇ ਇਹ ਇੰਨੇ ਨੇਤਾ Punjab ਦੇ ਵਿੱਚ ਗੇੜੇ ਤੇ ਗੇੜਾ ਕੱਢਣਗੇ, ਉੱਥੇ Punjab ਦੇ ਲੋਕ ਕਿੰਨੇ ਕੁ ਜਾਂਦੇ ਆ, ਦਿਹਾੜੀ ਵਾਲੇ ਲੋਕ ਜਾਂਦੇ ਆ ਕਿ ਸ਼ਰਧਾ ਵਾਲੇ ਲੋਕ ਜਾਂਦੇ ਆ? ਕਿਉਂਕਿ ਹੁਣ ਤੱਕ ਤਾਂ ਅਸੀਂ ਦੇਖਿਆ ਵੀ Punjab ਦੇ ਲੋਕ ਰੈਲੀਆਂ ਰੂਲੀਆਂ ਤੋਂ ਬਹੁਤਾ ਕਰਕੇ ਦੂਰ ਹੀ ਰਹੇ ਆ। ਪਰ ਐਤਕੀ ਕੀ ਬਣਦਾ ਹੁਣ ਜਦੋਂ ਆਹ ਪੜਾਅ ਹੈਗਾ, ਤੇ ਇਹ ਹੁਣ ਵਕਤ ਦੱਸੂਗਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਦੋ ਤਿੰਨ ਫੈਕਟਰਸ ਨੇ ਜਿਨ੍ਹਾਂ ਫੈਕਟਰਸ ਨੇ ਉਮੀਦਵਾਰਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ। ਉਹਨਾਂ ਚੋਂ ਇੱਕ ਹੈ ਜੀ ਗਰਮੀ, ਬਹੁਤ ਜ਼ਿਆਦਾ ਗਰਮੀ ਹੈ ਇਸ ਵੇਲੇ Punjab ਦੇ ਵਿੱਚ। ਦੂਸਰੀ ਹੈ ਜੀ ਸਵਾਲਾਂ ਦੀ ਬੌਛਾੜ, ਲੋਕ ਸਵਾਲ ਕਰਨ ਲੱਗ ਗਏ ਨੇ। ਤੀਸਰੀ ਹੈ ਜੀ ਚੋਣ ਜ਼ਾਬਤਾ। ਸਾਰੀਆਂ ਚੀਜ਼ਾਂ ਨੇ ਉਮੀਦਵਾਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੜ੍ਹਨੇ ਪਾਇਆ ਹੋਇਆ ਜੀ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਕਿ ਐਤਕੀ ਨਾ ਉਮੀਦਵਾਰ ਆ ਜਿਹੜੇ ਉਹ ਓਨਾ ਕੁਸਕਦੇ ਨੀ ਗੇ ਜਿੰਨਾ ਕਿ ਆਮ ਤੌਰ ਦੇ ਉੱਤੇ ਰੌਲਾ ਪਾਉਂਦੇ ਖੌਰੂ ਪਾਉਂਦੇ ਵੇਹਨੇ ਹੁੰਦੇ ਆ। ਉਹਦਾ ਕਾਰਨ ਇਹ ਵੀ ਇੱਕ ਤਾਂ ਗਰਮੀ ਹੁਣ ਦੇਖੋ ਲੰਘੇ ਕੱਲ੍ਹ ਸਾਢੇ ਸੰਤਾਲੀ ਡਿਗਰੀ ਤੱਕ ਟੈਂਪਰੇਚਰ ਸੀ। ਜਦੋਂ ਹੁਣ ਕੱਲ੍ਹ ਸਾਢੇ ਸੰਤਾਲੀ ਡਿਗਰੀ ਤੱਕ ਟੈਂਪਰੇਚਰ ਸੀ ਤਾਂ ਉਹਦੇ ਵਿੱਚ ਪ੍ਰਚਾਰ ਕਰਨਾ ਹੁੰਦਾ ਤਾਂ ਔਖਾ ਹੀ ਹੈ ਨਾ, ਸਭ ਦੇ ਲਈ ਔਖਾ ਹੁੰਦਾ। ਤੇ ਦੂਜੀ ਗੱਲ ਇਹ ਹੈ ਵੀ ਐਤਕੀ ਲੋਕ ਸਵਾਲ ਵੀ ਕਰਦੇ ਆ, ਸਾਰੇ ਤਾਂ ਨਹੀਂ ਮੈਂ ਕਹਿੰਦਾ, ਪਰ ਇਹ ਵੀ ਜਿਹਨੇ ਸਿਰ ਤੋਂ ਕੰਮ ਲੈਣ ਵਾਲੇ, ਜਿਨ੍ਹਾਂ ਦੇ ਅੰਦਰ ਕੋਈ ਜਜ਼ਬਾ ਹੈਗਾ ਤੇ ਉਹ ਸਵਾਲ ਵੀ ਕਰਦੇ ਆ। ਤੇ ਉਹਨਾਂ ਸਵਾਲਾਂ ਦੇ ਵਿੱਚੋਂ ਕਿਸੇ ਦਾ ਵੀ ਉੱਤਰ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਨਹੀਂ ਆ ਰਿਹਾ ਸੰਤੁਸ਼ਟੀਜਨਕ, ਤਸੱਲੀਜਨਕ ਤਰਕ ਦੇ ਨਾਲ। ਫਿਰ ਉਸ ਤੋਂ ਇਲਾਵਾ ਜੇਕਰ ਆਪਾਂ ਚੋਣ ਕਮਿਸ਼ਨ ਦੀ ਗੱਲ ਕਰੀਏ ਤਾਂ ਚੋਣ ਕਮਿਸ਼ਨ ਦੇ ਵੱਲੋਂ ਬੜੀ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ, ਲਗਾਤਾਰ ਉਹ ਤਿੱਖੀ ਨਜ਼ਰ ਰੱਖ ਰਿਹਾ ਚੋਣ ਕਮਿਸ਼ਨ ਵੀ ਭਾਈ ਕਿਹੜਾ ਉਮੀਦਵਾਰ ਕਿੰਨਾ ਖਰਚਾ ਕਰਦਾ, ਕਿੰਨੀਆਂ ਕੁਰਸੀਆਂ ਲੱਗਦੀਆਂ, ਕਿੱਥੇ ਲੱਗਦੀਆਂ, ਟੈਂਟ ਕਿੰਨਾ ਲੱਗਦਾ, ਵਿੱਚ ਕੀ ਵਰਤਾਇਆ ਜਾਂਦਾ, ਕੀ ਕੁਛ ਹੋ ਰਿਹਾ, ਝੰਡੀਆਂ, ਬੈਨਰ, ਪੋਸਟਰ, ਫਲੈਕਸਾਂ ਕਿੰਨੀਆਂ ਹੈਗੀਆਂ। ਸੋ ਕੱਲੀ ਕੱਲੀ ਗੱਲ ਦੇ ਉੱਤੇ ਐਤਕੀ ਚੋਣ ਕਮਿਸ਼ਨ ਦੀ ਵੀ ਨਿਗਾਹ ਹੈਗੀ ਆ। ਸੋ ਇਸ ਕਰਕੇ ਉਮੀਦਵਾਰ ਹੱਥ ਘੁੱਟ ਕੇ ਵੀ ਖਰਚਾ ਕਰ ਰਹੇ ਆ ਵੀ ਕਿਤੇ ਇਹ ਨਾ ਹੋਵੇ ਲੈਣੇ ਦੇ ਦੇਣੇ ਪੈ ਜਾਣ, ਕੋਈ ਜੁਰਮਾਨਾ ਲੱਗ ਜੇ, ਕੁਛ ਹੋਰ ਹੋ ਜੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਇਸ ਵੇਲੇ ਵੱਡੇ ਪੱਧਰ ਤੇ ਚੱਲ ਰਹੀਆਂ। ਸੋ ਇਹ ਤਿੰਨ ਗੱਲਾਂ ਕਿ ਇੱਕ ਤਾਂ ਗਰਮੀ ਆ, ਫਿਰ ਸਵਾਲ ਆ, ਫਿਰ ਖਰਚੇ ਦੇ ਉੱਤੇ ਪਾਬੰਦੀ ਵੀ ਆ। ਸੋ ਇਹ ਸਾਰੀਆਂ ਗੱਲਾਂ ਦੇ ਕਰਕੇ ਐਤਕੀ ਉਮੀਦਵਾਰ ਬਹੁਤ ਬੋਚ-ਬੋਚ ਕੇ ਚੱਲ ਰਹੇ ਆ। ਪਰ ਐਤਕੀ ਫਿਰ ਇੱਕ ਪਾਸੇ ਜਿੱਥੇ ਪੰਜਾਬੀਆਂ ਨੇ ਸਵਾਲ ਸੋਹਣੇ ਕੀਤੇ ਆ, ਉਹਦੇ ਲਈ ਸਿਫਤ ਵੀ ਕਰਨੀ ਬਣਦੀ ਪੰਜਾਬੀਆਂ ਦੀ, ਪਰ ਲੰਘੇ ਕੱਲ੍ਹ ਜੋ ਪੰਜਾਬੀਆਂ ਨੇ ਜਲੂਸ ਕੱਢਿਆ ਤੇ ਉਹਦੀ ਗੱਲ ਵੀ ਕਰਨੀ ਬਣਦੀ ਆ। ਫਾਜ਼ਿਲਕਾ ਦੇ ਵੱਲ ਅਕਾਲੀ ਦਲ ਦੀ ਰੈਲੀ ਸੀ, ਉਸ ਅਕਾਲੀ ਦਲ ਦੀ ਰੈਲੀ ਦੇ ਵਿੱਚ ਪਕੌੜਾ ਪ੍ਰੇਮੀ ਫੇਰ ਲੜ ਪਏ ਆ, ਕਿਉਂਕਿ ਪਤਾ ਲੱਗਾ ਜੀ ਕਿ ਇੱਥੇ ਪਕੌੜਿਆਂ ਦੇ ਪਿੱਛੇ ਫੇਰ ਜੰਗ ਹੋਈ ਆ। ਸੋ ਉੱਥੇ ਇੱਕ ਬੰਦੇ ਨੂੰ ਕੁੱਟਤਾ ਪਕੌੜਿਆਂ ਦੇ ਪਿੱਛੇ, ਕਹਿੰਦੇ ਚੋਰੀ ਕਰਨ ਆਇਆ, ਉਹ ਕਹਿੰਦਾ ਮੈਂ ਚੋਰੀ ਕਰਨ ਨਹੀਂ ਆਇਆ, ਮੈਂ ਤਾਂ ਤੁਹਾਡੇ ਵਾਂਗੂ ਮੁਫਤ ਦੇ ਵਿੱਚ ਪਕੌੜੇ ਖਾਣ ਆਇਆ। ਸੋ ਉੱਥੇ ਕੱਲ੍ਹ ਲੜਾਈ ਕਾਫੀ ਹੋ ਗਈ ਆ। ਸੋ ਗੱਲ ਇਹ ਆ ਵੀ Punjab ਦੇ ਵਿੱਚ ਹਰ ਵਰਗ ਦੇ ਲੋਕ ਰਹਿੰਦੇ ਆ, ਹਰ ਵੰਨਗੀ ਰਹਿੰਦੀ ਆ, ਕੋਈ ਬੰਦਾ ਕਿਵੇਂ ਆ, ਕੋਈ ਬੰਦਾ ਕਿਵੇਂ ਆ। ਸੋ ਚੰਗੇ ਕਿਰਦਾਰ ਵਾਲੇ ਲੋਕ ਵੀ ਹੈਗੇ ਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਤੇ ਵੀਹਾਂ ਰੁਪਈਆਂ ਦੇ, ਦਸਾਂ ਰੁਪਈਆਂ ਦੇ, ਪੰਦਰਾਂ ਰੁਪਈਆਂ ਦੇ ਪਕੌੜਿਆਂ ਦੇ ਪਿੱਛੇ ਆਪਦਾ ਜਲੂਸ ਕਢਾ ਲੈਣ ਵਾਲੇ ਲੋਕ ਵੀ ਹੈਗੇ ਆ।
ਜੀ, ਪਤਾ ਨਹੀਂ ਟਹਿਣਾ ਸਾਹਿਬ ਇਹਨਾਂ ਲੋਕਾਂ ਨੂੰ ਕਦੋਂ ਸਮਝ ਆਊਗੀ। ਖੈਰ, ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ। ਕਹਿੰਦੇ ਉਹਨਾਂ ਨੇ ਫਿਰ ਤੋਂ ਕਿੱਕਲੀ ਸੁਣਾਈ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਭਗਵੰਤ ਮਾਨ ਹੋਰੀ Punjab ਦੇ ਲੋਕਾਂ ਨੂੰ ਥੋੜ੍ਹਾ ਜਿਹਾ ਖੁਸ਼ ਵੀ ਕਰਦੇ ਹੁੰਦੇ ਆ। ਉਹਨਾਂ ਨੇ ਗੱਲ ਕਹੀ ਹੈ ਕਿ ਕਿੱਕਲੀ ਕਲੀਰ ਦੀ ਤੇ ਸੀਟ ਫਸ ਗਈ ਸੁਖਬੀਰ ਦੀ, ਤੇ ਕੁਛ ਏਦਾਂ ਦੀਆਂ ਗੱਲਾਂ ਉਹਨਾਂ ਨੇ ਕੱਲ੍ਹ ਸੁਣਾਈਆਂ ਹੈਗੀਆਂ। ਸੋ ਦੇਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਗੱਲ ਇਹ ਆ ਵੀ ਅੱਜ ਵੀ ਕਹਿੰਦੇ ਵੀ ਬਠਿੰਡੇ ਦੇ ਵਿੱਚ ਤੇ ਮਾਨਸੇ ਦੇ ਵਿੱਚ ਭਗਵੰਤ ਮਾਨ ਨੇ ਚੋਣ ਪ੍ਰਚਾਰ ਕਰਨਾ, ਪੂਰਾ ਜ਼ੋਰ ਲੱਗਾ ਹੋਇਆ। ਵੈਸੇ ਤਾਂ ਚਲੋ ਹਰ ਸੀਟ ਹੀ ਬੜੀ ਮਹੱਤਵਪੂਰਨ ਆ, ਪਰ ਐਤਕੀ ਖਡੂਰ ਸਾਹਿਬ, ਸੰਗਰੂਰ ਤੇ ਬਠਿੰਡਾ ਤੇ ludhiana, ਇਹਨਾਂ ਚਾਰ ਸੀਟਾਂ ਦੇ ਵੱਲ ਹਰ Punjabi ਦਾ ਖਿਆਲ ਆਮ ਨਾਲੋਂ ਵੱਧ ਆ। ਇਹਨਾਂ ਚਾਰ ਸੀਟਾਂ ਦੇ ਉੱਤੇ ਆਮ ਨਾਲੋਂ ਵੱਧ ਪ੍ਰਚਾਰ ਹੋ ਰਿਹਾ, ਇਹਨਾਂ ਚਾਰਾਂ ਸੀਟਾਂ ਦੇ ਵੱਲ ਲੋਕਾਂ ਦਾ ਧਿਆਨ ਵੱਧ ਟਿਕਿਆ ਹੋਇਆ। ਸੋ ਬਠਿੰਡੇ ਦੀ ਸੀਟ ਤਾਂ ਬੇਹੱਦ ਫਸੀ ਸੀਟ ਮੰਨਦੇ ਆ, ਸਾਰੀਆਂ ਸਿਆਸੀ ਪਾਰਟੀਆਂ ਦੇ ਲੋਕ ਮੰਨਦੇ ਆ ਵੀ ਯਾਰ ਬਠਿੰਡੇ ਦੀ ਸੀਟ ਤੋਂ ਕੀ ਹੋਊਗਾ, ਯਾਰ ਬਠਿੰਡੇ ਦੇ ਵਿੱਚ ਕੀ ਬਣੂਗਾ। ਸੋ ਵੇਹਨੇ ਭਾਈ ਕੀ ਬਣਦਾ ਬਠਿੰਡੇ ਤੋਂ, ਪਰ ਉੱਥੇ ਅਸਲ ਮੁਕਾਬਲਾ ਭਾਵੇਂ ਹੈਗਾ ਚਾਰਾਂ ਪੰਜਾਂ ਜਣਿਆਂ ਦੇ ਵਿੱਚ ਹੀ ਆ, ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਖੁੱਡੀਆਂ ਸਾਹਿਬ ਦੇ ਵਿੱਚ ਤੇ ਉਧਰੋਂ ਬੀਬੀ ਹਰਸਿਮਰਤ ਕੌਰ ਬਾਦਲ, ਇਹਨਾਂ ਦੋਹਾਂ ਦੇ ਵਿੱਚ ਹੀ ਮੁੱਖ ਤੌਰ ਤੇ ਮੁਕਾਬਲਾ ਹੈਗਾ। ਸੋ ਦੋਵਾਂ ਦੇ ਵਿੱਚੋਂ ਕੌਣ ਅੱਗੇ ਨਿਕਲਦਾ, ਕੌਣ ਜਿੱਤਦਾ, ਕੌਣ ਹਾਰਦਾ, ਇਹ ਚਾਰ ਤਰੀਕ ਨੂੰ ਪਤਾ ਲੱਗੂਗਾ। ਪਰ ਕੋਈ ਵੀ ਪਾਰਟੀ ਆਪਦੇ ਵੱਲੋਂ ਕਸਰ ਨਹੀਂ ਬਾਕੀ ਛੱਡ ਰਹੀ ਜੀ।
ਜੀ ਟਹਿਣਾ ਸਾਹਿਬ, ਸਾਬਕਾ ਵਿਧਾਇਕ ਕੋਟ ਫੱਤਾ ਕਹਿੰਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ।
ਅਸਲ ਦੇ ਵਿੱਚ ਨਾ ਲੰਘੇ ਕੱਲ੍ਹ ਤਿੰਨ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਆ ਤੇ ਉਹ ਵੱਖ-ਵੱਖ ਪਾਰਟੀਆਂ ਨੂੰ ਛੱਡ ਗਏ ਆ ਤੇ ਉਹ ਵੱਖ-ਵੱਖ ਪਾਰਟੀਆਂ 'ਚ ਗਏ ਆ। ਤੇ ਜਿਸ ਤਰੀਕੇ ਦੇ ਨਾਲ ਹੁਣ ਸਾਬਕਾ ਵਿਧਾਇਕ ਜਿਹੜੇ ਦਰਸ਼ਨ ਸਿੰਘ ਕੋਟਫੱਤਾ, ਉਹ ਲੰਘੇ ਕੱਲ੍ਹ ਬਠਿੰਡੇ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਜਿਹੜੇ ਜਗਬੀਰ ਸਿੰਘ ਬਰਾੜ ਆ ਤੇ ਉਹ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਆ। ਜਿਹੜੇ ਹੈਗੇ ਜੀ ਸੁਖਪਾਲ ਸਿੰਘ ਨੰਨੂ, ਉਹ ਵੀ ਬੀਜੇਪੀ ਨੂੰ ਛੱਡ ਕੇ, ਉਹ ਕਿਉਂਕਿ ਉਹ ਵੀ ਸਾਬਕਾ ਵਿਧਾਇਕ ਆ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਆ। ਸੋ ਇਸ ਤਰੀਕੇ ਦੇ ਨਾਲ ਆ ਮੈਨੂੰ ਤਾਂ ਇਉਂ ਲੱਗਦਾ ਵੀ ਹੁਣ ਬੀਜੇਪੀ ਦੀ ਪਛਾਣ ਹੀ ਇਹ ਬਣ ਗਈ ਵੀ ਭਾਈ ਆਲੇ ਦੁਆਲੇ ਬੰਦੇ ਚੱਕਣ ਕਰਕੇ ਪਛਾਣ ਬਣ ਗਈ ਆ, ਕਿਉਂਕਿ ਬੀਜੇਪੀ ਦੇ ਵਿੱਚ ਜਿਹੜੇ ਆਪਦੇ ਨੇਤਾ ਪੁਰਾਣੇ ਆ ਉਹ ਤਾਂ ਕੁਸਕਦੇ ਵੀ ਨਹੀਂ ਗੇ। ਬੀਜੇਪੀ ਦੇ ਵਿੱਚ ਜਿੰਨੇ ਵੀ ਨਵੇਂ ਆ ਸਾਰੇ ਨਵਿਆਂ ਨੂੰ ਟਿਕਟਾਂ ਮਿਲਦੀਆਂ, ਨਵੇਂ ਹੀ ਪ੍ਰਚਾਰ ਕਰਦੇ ਆ, ਨਵਿਆਂ ਦੇ ਨਾਲ ਪਹੁੰਚ ਦੇ ਵਿੱਚ ਆ ਵੱਖ-ਵੱਖ ਨੇਤਾ। ਸੋ ਹੈਰਾਨੀ ਹੁੰਦੀ ਹੈ ਇਸ ਗੱਲ ਦੀ ਕਿ ਬੀਜੇਪੀ ਦੇ ਟਕਸਾਲੀ ਨੇਤਾ ਜਿਹੜੇ, ਉਹਨਾਂ ਦੀ ਗੱਲ ਕਿੱਥੇ ਆ, ਉਹ ਬਿਲਕੁਲ ਚੁੱਪ ਗੜੁੱਪ ਆ, ਉਹਨਾਂ ਦੀ ਇਸ ਵੇਲੇ ਕੋਈ ਚਰਚਾ ਨਹੀਂ ਹੈ ਜੀ।
ਜੀ, ਪਰ ਟਹਿਣਾ ਸਾਹਿਬ, ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈ ਕਿ ਇਸ ਵੇਲੇ ਜਿੰਨੇ ਉਮੀਦਵਾਰ ਨੇ ਉਹ ਤਾਂ ਚਲੋ Punjab ਦੇ ਜਿਹੜੇ ਅਸਲ ਮੁੱਦੇ ਉਹਨਾਂ ਨੂੰ ਭੁੱਲੇ ਹੀ ਬੈਠੇ ਨੇ, ਪਤਾ ਨਹੀਂ ਕਦੋਂ ਦੇ ਹੀ ਭੁੱਲੇ ਬੈਠੇ ਨੇ, ਉਹ ਤਾਂ ਇੱਕ ਦੂਸਰੇ ਦੇ ਉੱਪਰ ਨਿੱਜੀ ਵਾਰ ਹੀ ਕਰ ਰਹੇ ਨੇ। ਪਰ Punjab ਦੇ ਜਿਹੜੇ ਲੋਕ ਨੇ, ਜਿਹੜੇ ਵੋਟਰ ਨੇ, ਉਹ ਵੀ ਅਸਲ ਮੁੱਦਿਆਂ ਤੋਂ ਭਟਕੇ ਹੋਏ ਨੇ, ਉਹਨਾਂ ਨੂੰ ਭੁੱਲੇ ਹੋਏ ਨੇ ਜੀ।
ਦੇਖੋ, Punjab ਦੇ ਲੋਕ ਤਾਂ ਇੰਨੇ ਸੁਹਿਰਦ ਹੈ ਹੀ ਨਹੀਂ ਨਾ ਕਿ ਮੁੱਦਿਆਂ ਨੂੰ ਚੇਤੇ ਰੱਖਣ, ਮੁੱਦਿਆਂ ਦੀ ਗੱਲ ਕਰਨ, ਮੁੱਦਿਆਂ ਦੀ ਬਾਤ ਪੇਸ਼ ਕਰਨ, ਮੁੱਦਿਆਂ ਤੇ ਆਧਾਰਿਤ ਜ਼ਿੰਦਗੀ ਜਿਉਣ, ਸੋ ਮੁੱਦਿਆਂ ਦੇ ਬਾਬਤ ਸਵਾਲ ਕਰਨ। Punjab ਦੇ ਲੋਕਾਂ ਦਾ ਇੱਕ ਹਿੱਸਾ ਹੀ ਆ ਜਿਹੜਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਮਾੜਾ ਮੋਟਾ ਖੜ ਕੇ ਸਵਾਲ ਕਰਦਾ, ਬਾਕੀ ਤਾਂ ਤਮਾਸ਼ਬੀਨਾਂ ਦਾ Punjab ਆ ਨਾ ਇਸ ਵੇਲੇ। ਸੋ ਇਸ ਤਮਾਸ਼ਬੀਨੀ ਦੇ ਕਰਕੇ ਆਪਾਂ ਨੁਕਸਾਨ ਕਿੰਨਾ ਖਾਧਾ ਆਪਾਂ ਨੂੰ ਪਤਾ ਹੀ ਹੈ। ਹੁਣ ਜਿਹੜੀ ਜਾਣਕਾਰੀ ਹੈ, ਦੇਖੋ ਅੱਜ ਰਹਿ ਗਏ ਪੂਰੇ ਅੱਠ ਦਿਨ ਵੋਟਾਂ ਦੇ ਵਿੱਚ। ਆਪਾਂ ਸਵਾਲ ਕਰਤਾ ਧਿਰਾਂ ਦੀ ਬਹੁਤ ਵਾਰ ਗੱਲ ਕੀਤੀ ਆ ਵੀ ਬਹੁਤ ਸੋਹਣੇ ਸਵਾਲ ਹੋਏ ਆ, ਪਰ ਸਵਾਲ ਕਿੰਨੇ ਫੀਸਦੀ ਲੋਕਾਂ ਨੇ ਕੀਤੇ ਆ? ਪੰਜ ਫੀਸਦੀ ਲੋਕ ਵੀ ਨਹੀਂ Punjab ਦੇ, ਪੰਜ ਛੱਡੋ ਦੋ ਫੀਸਦੀ ਲੋਕ ਵੀ ਨਹੀਂ ਹੋਣਗੇ। ਪਰ ਗੱਲ ਇਹ ਜੀ ਕਿ ਬਾਕੀ ਤਾਂ ਤਾੜੀਆਂ ਮਾਰਨ ਵਾਲੀ ਆ, ਬਾਕੀ ਤਾਂ ਮਗਰ ਖੜ ਕੇ ਰਾਏ ਦੇਣ ਵਾਲੀ ਆ। ਸੋ ਨਾ ਤਾਂ ਐਤਕੀ Punjab ਦੇ ਲੋਕਾਂ ਨੇ ਚੰਡੀਗੜ੍ਹ ਦੇ ਮੁੱਦੇ ਦੀ ਗੱਲ, ਬੇਅਦਬੀ ਦੇ ਮੁੱਦੇ ਦੀ ਗੱਲ, ਗੋਲੀ ਕਾਂਡ ਦੇ ਮੁੱਦੇ ਦੀ ਗੱਲ, ਐਮ ਐਸ ਪੀ ਦੀ ਗੱਲ, ਤੇ ਜਾਂ ਆਪਾਂ ਕਹਿ ਦਈਏ ਵੀ ਭਾਈ Punjab ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ ਉਹਦੀ ਗੱਲ, ਐਨ ਐਸ ਏ ਦੀ ਗੱਲ, ਨਸ਼ੇ ਦੀ ਗੱਲ ਤੇ ਐਸ ਵਾਈ ਐਲ ਦੀ ਗੱਲ, ਧਰਤੀ ਹੇਠਲੇ ਪਾਣੀ ਦੀ ਗੱਲ ਜਿਹੜਾ ਹੋਰ ਡੂੰਘਾ ਹੋਈ ਜਾਂਦਾ, ਇਹਨਾਂ ਦੀ ਗੱਲ ਨਹੀਂ ਕੀਤੀ ਗਈ Punjab ਦੇ ਲੋਕਾਂ ਨੇ, ਤੇ ਨਾ ਹੀ ਕਿਸੇ ਨੇਤਾ ਨੇ ਕੀਤੀ ਹੈ। Punjab ਦੇ ਲੋਕ ਵੀ ਇਸ ਰੰਗ ਦੇ ਵਿੱਚ ਆ ਇਹ ਭਾਈ ਕੌਣ ਕਿੱਧਰ ਚਲਾ ਗਿਆ, ਕੌਣ ਕਿਹਨੂੰ ਛੱਡ ਗਿਆ, ਕੌਣ ਕਿਹਨੂੰ ਹਰਾ ਦਊ, ਕੌਣ ਕਿਵੇਂ ਜਿੱਤ ਜੂ, ਇਹਨਾਂ ਗੱਲਾਂ ਦੇ ਵਿੱਚ ਆ, ਤੇ ਰਾਜਨੀਤਿਕ ਲੋਕ ਵੀ ਇਸੇ ਚੱਕਰ ਦੇ ਵਿੱਚ ਆ। ਸੋ ਇਹ ਦੁੱਖ ਆ ਇਸ ਗੱਲ ਦਾ ਕਿ Punjab ਦੇ ਲੋਕ ਤਮਾਸ਼ੇ ਦੇ ਵਿੱਚ ਫੇਰ ਬਹਿ ਗਏ। ਦੁੱਖ ਹੈ ਇਸ ਗੱਲ ਦਾ ਕਿ ਮਗਰੋਂ ਡਾਊਂ ਡਾਊਂ ਕਰਦੇ ਫਿਰਨਗੇ, ਤੇ ਪਰ Punjab ਦੇ ਲੋਕਾਂ ਨੂੰ ਹੁਣ ਸੋਚਣਾ ਚਾਹੀਦਾ ਸੀ ਜਿਹੜਾ ਕਿ ਇਹਨਾਂ ਨੇ ਸੋਚਿਆ ਨਹੀਂ। ਸੋ Punjab ਦੇ ਲੋਕਾਂ ਨੇ ਹਮੇਸ਼ਾ ਹੀ ਵੇਲਾ ਖੁੰਝਾਇਆ, ਐਤਕੀ ਇੱਕ ਵਾਰੀ ਫੇਰ ਵੇਲਾ ਖੁੰਝਾ ਰਿਹਾ, ਜਾਂ ਆਪਾਂ ਕਹਿ ਦਈਏ ਖੁੰਝਾ ਲਿਆ, ਜਾਂ ਕਹਿ ਦਈਏ ਵੀ ਖੁੰਝਾ ਲੈਣਗੇ ਜੀ।
ਜੀ ਬਿਲਕੁਲ। Khaira ਸਾਹਿਬ, Punjab 'ਚ ਪਾਰਾ ਸਾਢੇ ਸੰਤਾਲੀ ਡਿਗਰੀ ਤੋਂ ਪਾਰ ਹੋ ਗਿਆ ਜੀ ਕੁਝ ਥਾਵਾਂ ਤੇ।
ਬਿਲਕੁਲ ਜੀ ਬਿਲਕੁਲ, ਲੱਗਿਆ ਗੱਲ ਸਾਢੇ ਸੰਤਾਲੀ ਡਿਗਰੀ ਨੂੰ ਪਾਰ ਕਰ ਗਿਆ ਕੋਈ ਥਾਵਾਂ ਤੇ ਟੈਂਪਰੇਚਰ। ਤੇ ਮੌਸਮ ਵਿਭਾਗ ਨੇ ਇੱਕ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਇਹ ਜਿਹੜਾ ਪਾਰਾ ਨਾ ਇਹ ਆਉਂਦੇ ਦਿਨਾਂ ਦੇ ਵਿੱਚ ਤੇ ਅਠਤਾਲੀ ਨੂੰ ਪਾਰ ਕਰ ਸਕਦਾ। ਸੋ ਮੌਸਮ ਵਿਭਾਗ ਨੇ ਇਹ ਵੀ ਗੱਲ ਕਹੀ ਹੈ ਕਿ ਰੈੱਡ ਅਲਰਟ ਆ ਸਾਡੇ ਵੱਲੋਂ, ਤੇ ਆਉਂਦੇ ਕਈ ਦਿਨ Punjab ਦੇ ਵਿੱਚ ਤੇਜ਼ ਧੁੱਪ ਤੇ ਲੂ ਵਗਣੀ ਹੈ, ਬਿਲਕੁਲ ਕੜਾਕੇ ਦੀ ਧੁੱਪ ਨਿਕਲਣੀ ਹੈ। ਸੋ ਇਸ ਤਰੀਕੇ ਦੇ ਵੇਰਵੇ ਆ। ਬਾਕੀ ਭਾਈ ਕੁਦਰਤ ਦੇ ਮੂਹਰੇ ਜ਼ੋਰ ਤਾਂ ਕੋਈ ਨਹੀਂ, ਪਰ ਗਰਮੀ ਤੋਂ ਬਚ ਕੇ ਰਹਿਣਾ ਚਾਹੀਦਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।